ਉੱਦਾਂ ਤਾਂ ਮੈਂ ਜਿੱਦਣ ਦਾ ਆਇਆ ਇੱਥੇ ਸੁੱਤਾ ਹੀ ਨਹੀਂ, ਸੁੱਤਾ ਹੀ ਨਹੀਂ ਮੈਂ ਪੰਜਾਬ 'ਚ। ਉਹ ਨੀਂਦ ਤਾਂ ਆਈ ਹੀ ਨਹੀਂ ਨਾ, ਉਹ ਤਾਂ ਆਉਣ ਦਿੱਤੀ ਹੀ ਨਹੀਂ ਨਾ।
ਕਿਸਾਨਾਂ ਨੇ ਨਹੀਂ ਆਉਣ ਦਿੱਤਾ?
ਮੈਨੂੰ ਨਹੀਂ ਪਤਾ ਕੌਣ ਹੈ ਉਹ, ਰੱਬ ਦੇ ਬੰਦੇ ਆ, ਮੈਨੂੰ ਨਹੀਂ ਪਤਾ। ਤੁਸੀਂ ਬਾਰ-ਬਾਰ ਨਾ ਇਹ ਗੱਲ ਕਰਿਆ ਕਰੋ।
ਕੀ ਮੈਸੇਜ ਦਵੋਗੇ ਫਰੀਦਕੋਟ ਦੇ ਲੋਕਾਂ ਨੂੰ?
ਜਾਂਦਾ ਲੋਕਾਂ ਨੂੰ ਫੇਰ ਇਹੋ ਹੀ ਗੱਲ ਕਰਕੇ ਹਵਾ ਦਿੰਦੇ।
ਪਰ ਜਿੱਥੇ ਵੀ ਤੁਸੀਂ ਜਾਂਦੇ ਹੋ, ਤੁਹਾਨੂੰ ਵਿਰੋਧ ਦਾ ਸਾਹਮਣਾ ਕਰਨਾ
ਪਰ ਯਾਰ ਛੱਡੋ ਯਾਰ, ਬਸ ਫਿਨਿਸ਼, ਮਾਫੀ ਦਿਓ। ਰਸਤੇ 'ਚ ਘਿਰ ਗਏ, ਘਿਰਦੇ ਤਾਂ ਰੋਜ਼ ਹੀ, ਲੇਕਿਨ ਉਹ ਕੱਲ੍ਹ ਦਾ ਜਿਹੜਾ ਥੋੜ੍ਹਾ ਜ਼ਿਆਦਾ ਡੇਂਜਰਸ ਸੀਗਾ ਸੀਨ। ਹਜ਼ਾਰ ਤੋਂ ਉੱਪਰ ਬੰਦਾ ਹੋਣਾ, ਇੱਕ ਉਹਨਾਂ ਦੇ ਮਨ 'ਚ ਕੁਛ ਗਲਤ ਖਿਆਲ ਆ ਗਿਆ ਸੀ। ਅੱਗੇ ਵੈਪਨ ਨਹੀਂ ਉਹਨਾਂ ਕੋਲ ਹੁੰਦੇ, ਕੱਲ੍ਹ ਤਲਵਾਰਾਂ ਤੇ ਬਰਛੇ ਬੁਰਛੇ, ਹੋਰ ਗੁਪਤ ਕੀ ਸੀ ਮੈਨੂੰ ਨਹੀਂ ਪਤਾ। ਤੁਸੀਂ ਦੇਖਿਓ ਮੈਂ ਸਹਿਜ, ਫਿਰ ਮੈਂ ਮੈਂਟਲੀ ਪ੍ਰਪੇਅਰ ਹੋ ਗਿਆ। ਮੈਂ ਕਿਹਾ ਸ਼ਾਇਦ ਵਕਤ ਆ ਗਿਆ ਹੁਣ, ਇਹ ਹੋ ਜਾਣਾ ਅੱਜ। ਅਸੀਂ ਧੀਆਂ ਪੁੱਤਾਂ ਵਾਲੇ, ਮੇਰਾ ਵੀ ਇੱਦਾਂ ਹੀ ਜਿੱਦਾਂ ਬੇਟਾ ਹੋਏਗਾ ਸ਼ੁਭਕਰਨ, ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆ ਸਕਦਾ ਤੇ ਕੋਈ ਗੱਲ ਨਹੀਂ। ਸਾਡੇ ਵੱਡੇ ਵੀ ਬਲੀਦਾਨ ਦਿੰਦੇ ਰਹੇ, ਅਸੀਂ ਤਾਂ ਉੱਦਾਂ ਦੇ ਹੋ ਨਹੀਂ ਸਕਦੇ, ਅਸੀਂ ਉਹਨਾਂ ਦੇ ਦਰ ਦੇ ਕੂਕਰ ਤਾਂ ਹੈਗੇ ਆ। ਮੈਂ ਆਪਣੇ ਆਪ ਨੂੰ ਚੈੱਕ ਕੀਤਾ ਕਿ ਜਾਨ ਕਿੰਨੀ ਕੁ ਪਿਆਰੀ ਹੈ। ਮੈਂ ਚੈੱਕ ਕੀਤਾ, ਮੈਨੂੰ ਡਰ ਨਹੀਂ ਸੀ, ਖੌਫ ਨਹੀਂ ਸੀ ਆ ਰਿਹਾ। ਮੈਂ ਕਿਹਾ ਟਾਈਮ ਆ ਗਿਆ। ਮੈਨੂੰ ਖੌਫ ਇਹ ਸੀਗਾ ਕਿ ਇੱਕ ਤਾਂ ਫੋਰਸ ਨਾ ਤਵਾਜ਼ਨ ਖੋਹ ਲੈ, ਦੂਸਰਾ ਬੇਟਾ ਆ ਕਿਸੇ ਦਾ ਜਿਹੜਾ ਗੱਡੀ ਚਲਾ ਰਿਹਾ, ਉਹ ਉਹਨੂੰ ਪੈਨਿਕ ਅਟੈਕ ਨਾ ਹੋ ਜਾਏ ਜਾਂ ਉਹਨੂੰ ਨਾ ਕੁਛ ਨਾਲ, ਜਦੋਂ ਮੌਬ ਹਮਲਾ ਕਰਦੀ ਉਹ ਕਿਹੜਾ ਦੇ। ਕਾਸ਼ ਤੁਸੀਂ ਮੇਰਾ ਵੱਡਾ ਮੇਰਾ ਗੋਬਿੰਦ ਰੀਲ ਸੁਣੀ ਹੋਵੇ, ਮੇਰੇ ਗੀਤ ਗਾਣੇ ਸੁਣੇ ਹੋਣ, ਕੋਈ ਸੁਣਿਆ ਹੋਵੇ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕਦੀ ਸੁਣਿਆ ਹੋਵੇ ਮਿਲ ਮੇਰੇ ਪ੍ਰੀਤਮਾ ਜੀਓ ਤੁਧ ਬਿਨ ਖਰੀ ਨਿਮਾਣੀ, ਕਦੀ ਸੁਣਿਆ ਹੋਵੇ ਪੱਤਾ ਪੱਤਾ ਸਿੰਘਾਂ ਦਾ ਵੈਰੀ, ਕਦੀ ਮਾਤਾ ਦੀਆਂ ਭੇਟਾਂ ਸੁਣਿਓ, ਤੁਹਾਨੂੰ ਜ਼ਰੂਰ ਮੇਰੇ ਤੇ ਤਰਸ ਆਵੇ। ਜਿੱਦਣ ਸਿਆਸਤ 'ਚ ਆਇਆ ਉੱਦਣ ਹੀ ਸਿਰ ਢੱਕ ਲਿਆ ਸੀ। ਮੈਂ ਕਿਹਾ ਨਹੀਂ, ਲੋਕੀ ਫਿਰ ਕਹਿੰਦੇ ਜੀ ਗਵੱਈਏ ਤੇ ਐਕਟਰ ਮੁੜ ਕੇ ਨਜ਼ਰ ਨਹੀਂ ਆਉਂਦੇ। ਸੋ ਸਾਰਾ ਕੁਛ ਤਿਆਗ ਕੇ ਇੱਧਰ ਨੂੰ ਤੁਰੇ ਆ। ਪਤਾ ਨਹੀਂ ਏਡੀ ਵੱਡੀ ਸਜ਼ਾ ਕਿਉਂ ਦੇਣਾ ਚਾਹੁੰਦੇ ਆ। ਜੇ ਕੋਈ ਤੁਹਾਡੇ ਮਨ ਵਿੱਚ ਇਸ ਤਰ੍ਹਾਂ ਹੈ, ਤੁਹਾਨੂੰ ਲੱਗਦਾ ਕਿਸੇ ਦਾ ਬੱਚਾ ਵਾਪਸ ਆ ਜਾਏਗਾ, ਜਾਂ ਤੁਹਾਨੂੰ ਲੱਗਦਾ ਕਿ ਤੁਹਾਡੇ ਅੰਦੋਲਨ ਦਾ ਮੁੱਲ ਮੁੜ ਆਏਗਾ, ਕਿਸਾਨਾਂ ਦੀਆਂ ਪ੍ਰੋਬਲਮ ਹੱਲ ਹੋ ਜਾਣਗੀਆਂ, ਮੈਨੂੰ ਇਕੱਲੇ ਨੂੰ ਕਿਤੇ ਬੁਲਾ ਲਿਓ, ਗਨਮੈਨ ਜਾਂ ਡਰਾਈਵਰ ਛੱਡ ਕੇ ਮੈਂ ਆ ਜਾਊਂਗਾ, ਇਕੱਲਾ ਆਵਾਂਗਾ, ਫਿਰ ਜੋ ਤੁਹਾਡੀ ਦਿਲ ਕਰੇ। ਮੈਨੂੰ ਮੈਨੂੰ ਨਹੀਂ ਆਪਣੀ ਜਾਨ ਦਾ ਕੋਈ ਖੌਫ, ਨਾਲ ਦਿਆਂ ਨੂੰ ਨਾ ਕੁਛ ਹੋਵੇ। ਕਾਹਦੇ ਪਦਮ ਸ਼੍ਰੀ ਆ? ਸਾਊਥ ਵਿੱਚ ਨਾ ਵੀ ਪਦਮ ਸ਼੍ਰੀ ਹੋਵੇ, ਆਰਟਿਸਟਾਂ ਦੇ ਮੰਦਰ ਬਣਾਉਂਦੇ, ਉਹ ਪੂਜਾ ਕਰਦੇ ਆ। ਇਹ ਪੰਜਾਬ ਆ, ਇੱਥੇ ਪਦਮ ਸ਼੍ਰੀ ਨੂੰ ਵੀ ਇਹਨਾਂ ਨੂੰ ਪਤਾ ਹੀ ਨਹੀਂ ਪਦਮ ਸ਼੍ਰੀ ਕੌਣ ਹੁੰਦਾ, ਕਿ ਕਿਵੇਂ ਮਿਲਦਾ, ਕਿਵੇਂ ਆ ਪਦਮ ਸ਼੍ਰੀ। ਤੇ ਕੀ ਕਰੀਏ, ਬੇਕਦਰਾਂ ਨਾਲ ਅੱਖੀਆਂ ਲੜੀਆਂ, ਅਸੀਂ ਨੈਣ ਵਿਛਾਏ ਪਲਕਾਂ 'ਚੋਂ ਲਤਾੜ ਲਤਾੜ ਕੇ ਲੰਘਦੇ ਰਹੇ।
ਤੁਹਾਡੇ ਨਾ ਵਿਰੋਧੀ ਕਈ ਵਾਰੀ ਕਹਿੰਦੇ ਨੇ, ਕਹਿੰਦੇ ਵੀ ਹੰਸਰਾਜ ਹੰਸ ਹੋਰੀਆਂ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀਗਾ ਵੀ ਇੱਕ ਜੂਨ ਤੋਂ ਬਾਅਦ ਦੇਖਾਂਗੇ, ਉਸ ਤੋਂ ਬਾਅਦ ਤੁਸੀਂ ਮਾਫੀ ਵੀ ਮੰਗੀ ਸੀ ਕਿ ਤੁਸੀਂ ਕਿਹਾ ਸੀ ਵੀ ਮੇਰੇ 'ਚ ਸ਼ੈਤਾਨ ਆ ਗਿਆ ਸੀ। ਤੇ ਤੁਹਾਡੇ ਵਿਰੋਧੀ ਤੁਹਾਡੇ ਤੇ ਇਲਜ਼ਾਮ ਲਾਉਂਦੇ ਨੇ, ਇੱਕ ਸਮਾਂ ਪਹਿਲਾਂ ਵੀ ਤੁਸੀਂ ਇਸ ਤਰ੍ਹਾਂ ਦਾ ਬਿਆਨ ਦਿੱਤਾ ਸੀ, ਮੇਰੇ ਅੰਦਰ ਭੂਤ ਪ੍ਰੇਤ ਕੋਈ ਆ ਗਿਆ ਸੀ, ਹੁਣ ਤੁਸੀਂ ਕਹਿੰਦੇ ਹੋ ਮੇਰੇ 'ਚ ਸ਼ੈਤਾਨ ਆ ਗਿਆ, ਤੇ ਉਹ ਕਹਿੰਦੇ ਨੇ ਵੀ ਸਭ ਕੁਝ ਹੰਸਰਾਜ ਹੰਸ ਦੇ ਅੰਦਰ ਹੀ ਕਿਵੇਂ ਆਉਂਦਾ?
ਮੈਂ ਤਾਂ ਨਹੀਂ ਕਿਹਾ ਮੇਰੇ ਅੰਦਰ ਸ਼ੈਤਾਨ, ਮੈਂ ਕਿਹਾ ਸ਼ੈਤਾਨ ਹੈਵੀ ਹੋ ਗਿਆ ਸੀ ਉਹਨਾਂ ਬੰਦਿਆਂ ਤੇ।
ਹੂੰ
ਮੈਂ ਕਿਹਾ ਮੇਰੇ ਅੰਦਰ ਇਮਾਨ ਆ ਗਿਆ ਸੀ। ਉਹ ਯਾਰ ਪੰਜਾਬੀ ਬੋਲਦਾ ਮੈਂ, ਮੈਂ ਕਿਹਾ ਸੀ ਮੇਰੇ ਅੰਦਰ ਇਮਾਨ ਆ ਗਿਆ ਸੀ, ਉਹਨਾਂ ਅੰਦਰ ਸ਼ੈਤਾਨ ਆ ਗਿਆ ਸੀ।
ਵੀ ਹਾਂ
ਕੀਤਾ ਸੀ ਮੈਂ ਇਹ ਕਿਹਾ ਕਿ ਧੀ ਭੈਣ ਆ, ਸਭ ਦੀਆਂ ਸਾਂਝੀਆਂ ਆ, ਇੱਕ ਤਰੀਕ ਤੱਕ ਸਬਰ ਕਰੋ, ਦੋ ਤਰੀਕ ਨੂੰ ਦੇਖ ਲਾਂਗੇ। ਉਹੋ ਹੀ ਦੋ ਚਾਰ ਬੰਦੇ ਆ, ਉਹਨਾਂ 'ਚ ਮੈਂ ਕਿਹਾ ਕਿਸਾਨਾਂ ਨੂੰ ਦੇਖ ਲਾਂਗੇ, ਉਹਨਾਂ 'ਚ ਮੈਂ ਜਥੇਬੰਦੀਆਂ ਦਾ ਨਾਂ ਲਿਆ।
ਹੂੰ
ਪਤਾ ਨਹੀਂ ਮੈਂ ਕਿੱਥੇ ਆ ਗਿਆ, ਮੇਰੀ ਜ਼ੁਬਾਨ ਦਾ ਹੀ ਤਰਜਮਾ ਹੀ ਹੋਰ ਕਰ ਲੈਂਦੇ। ਮੈਂ ਕੱਲ ਬਿਲਕੁਲ ਬੇਖੌਫ ਬੈਠਾ ਸੀ ਔਰ ਮੈਂਟਲੀ ਪ੍ਰਿਪੇਅਰ ਸੀ ਕਿ ਹੁਣ ਟਾਈਮ ਆ ਗਿਆ। ਮੈਨੂੰ ਨਹੀਂ ਪਤਾ ਨਾ ਉਹਨਾਂ ਬੰਦਿਆਂ ਦਾ ਨਾ ਇਹਨਾਂ ਦਾ।
ਹੂੰ
ਵਿਵਾਦਿਤ ਬਿਆਨ ਕਿਉਂ ਤੁਸੀਂ ਕਹਿੰਦੇ? ਉਹ ਵਿਵਾਦਿਤ ਬਿਆਨ ਹੈ? ਉਹ ਤੁਸੀਂ ਕਹੋ ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਲਾ ਬਿਆਨ ਆ। ਉਹ ਬੱਚਿਓ ਤੁਸੀਂ ਕਿਹੜੇ ਮੁਲਕ ਤੋਂ ਆਏ ਆ? ਉਹ ਵਿਵਾਦਿਤ ਕਿੱਦਾਂ ਹੋ ਗਿਆ? ਉਹ ਵਿਵਾਦਿਤ ਵਿਵਾਦ ਤਾਂ ਸ਼ੁਰੂ ਕਰਦੇ ਆ ਤੁਸੀਂ ਲੋਕ।
ਪਰ ਤੁਹਾਡੇ
ਉਹ ਤੁਸੀਂ ਤੁਸੀਂ ਅੰਨੇ ਆ, ਤੁਸੀਂ ਬੋਲੇ ਆ, ਤੁਹਾਡੇ ਸਾਹਮਣੇ ਧੀ ਭੈਣ ਦੀ ਇੱਜ਼ਤ ਨਿਲਾਮ ਹੁੰਦੀ, ਮੈਨੂੰ ਕਿਉਂ ਜਵਾਬ ਦੇਣਾ ਪਵੇ? ਉਹ ਤੁਸੀਂ ਦੇ ਦਿੰਦੇ ਤਾਂ ਮੈਂ ਦੇਣਾ ਹੀ ਨਹੀਂ ਸੀ ਜਵਾਬ, ਸਭ ਤਮਾਸ਼ਾ ਦੇਖੀ ਜਾਂਦੇ ਸੀ। ਵਿਵਾਦ ਲੋਕ ਸ਼ੁਰੂ ਕਰਦੇ ਆ, ਮੈਂ ਵਿਵਾਦਿਤ ਆਦਮੀ ਨਹੀਂ ਆ, ਮੈਂ ਸਾਫ਼ ਆਦਮੀ ਆ, ਸਪੌਂਟੇਨੀਅਸ। ਇਸ਼ਕ ਦੀ ਇੰਤਹਾ ਦੇਖੀ ਆ, ਆਸ਼ਿਕ ਵੀ ਕਦੀ ਮੌਤ ਤੋਂ ਡਰਦੇ ਆ?
ਹੂੰ
ਇਸ਼ਕ ਨਾਲ ਤੁਰੇ ਹੋਏ ਆ, ਮੈਨੂੰ ਨਹੀਂ ਕੋਈ ਖੌਫ, ਮੈਂ ਫਿਰ ਕਲੀਅਰ ਕਰਦਾ।
ਹੂੰ
ਲੇਕਿਨ ਜੇ ਮੈਨੂੰ ਮਾਰਿਆ, ਜੇ ਪੰਜਾਬ ਨੂੰ ਜਾਂ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਚੈਨ ਮਿਲਦਾ ਤੇ ਮੈਨੂੰ ਬੁਲਾ ਲੈਣ, ਐਲਾਨ ਕਰਨ ਲੈ ਵੀ ਤੇਰਾ ਅੱਜ ਟਾਈਮ ਆ ਗਿਆ, ਕਤਲਗਾਹ 'ਚ ਆ ਜਾ। ਜਾਂ ਉੱਦਾਂ ਹੀ ਜਾਊਂਗਾ ਸ਼ਾਨੋ ਸ਼ੌਕਤ ਨਾਲ, ਇੱਦਾਂ ਹੀ ਜਾਵਾਂਗਾ।
ਪੀਐਮ ਮੋਦੀ ਦੇ ਤੁਸੀਂ ਬੇਹੱਦ ਨਜ਼ਦੀਕੀ ਮੰਨੇ ਜਾਂਦੇ ਹੋ, ਇਸ ਵਿਰੋਧ ਦੇ ਬਾਰੇ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ, ਅਮਿਤ ਸ਼ਾਹ ਹੋਰਾਂ ਨਾਲ ਜਾਂ ਪੀਐਮ ਮੋਦੀ ਹੋਰਾਂ ਨਾਲ?
ਨਹੀਂ, ਗੱਲਬਾਤ ਕੀ ਕਰਨੀ, ਉਹ ਤਾਂ ਸਾਰੇ ਉਹ ਵਿਜੀਲੈਂਟ ਹੈ। ਕੱਲ ਪੰਦਰਾਂ ਮਿੰਟ ਰੈਲੀ ਲੇਟ ਹੋਈ ਹੈ, ਉਹਨਾਂ ਨੇ ਕਿਹਾ ਪਹਿਲਾਂ ਛੁਡਾ ਕੇ ਲਿਆਓ ਉਹਨੂੰ ਤੇ ਫਿਰ ਰੈਲੀ ਸਟਾਰਟ ਕਰਾਂਗੇ।
ਹੂੰ
ਪਟਿਆਲਾ ਯੰਗ ਲੜਕਾ ਬੜਾ, ਕੱਲ ਉਹਨਾਂ ਦੀ ਮੈਂ ਚਿਹਰਾ ਵੇਖਦਾ ਇੰਨਾ ਘਬਰਾ ਗਿਆ ਸੀ ਉਹ, ਉਹਨਾਂ ਨੇ ਕਿਹਾ ਬੰਦਾ ਵੀ ਮਾਰਤਾ।
ਹੂੰ
ਚਿਹਰਾ ਦੇਖਿਓ ਉਹਨਾਂ ਦੀ, ਵੀਡੀਓ ਦੇਖਿਓ।
ਹੂੰ
ਪੀਐਮ ਸਾਹਿਬ ਨੇ ਜੋ ਗ੍ਰੇਸ, ਉਹਨਾਂ ਨੇ ਕਿਹਾ ਰੈਲੀ ਨਹੀਂ ਸ਼ੁਰੂ ਹੋਣੀ, ਪਹਿਲਾਂ ਕੱਢ ਕੇ ਲਿਆਓ ਉਹਨੂੰ।
ਜੀ।
ਫਿਰ ਇਹ ਲੈ ਕੇ ਗਏ ਮੈਨੂੰ ਉੱਥੇ, ਫਿਰ ਹੀ ਹੱਗਡ ਮੀ, ਜੱਫੀ ਪਾ ਕੇ ਕਹਿਣ ਲੱਗੇ ਤੂੰ ਠੀਕ ਹੈ, ਹੱਥ 'ਚ ਹੱਥ ਫੜ ਕੇ।
ਹੂੰ ਹੂੰ ਹੰਸਰਾਜ ਜੀ, ਸਭ ਤੋਂ ਪਹਿਲਾਂ ਸਵਾਗਤ ਹੈ।
Thank you ਜੀ, ਸ਼ੁਕਰੀਆ ਜੀ, ਧੰਨਵਾਦ।
ਬੜੀ ਜ਼ਿਆਦਾ ਨਿਮਰਤਾ ਹੈ ਤੁਹਾਡੇ ਵਿੱਚ, ਪਰ ਇਹ ਸਭ ਦੇ ਬਾਵਜੂਦ ਵਿਰੋਧ ਜੇਕਰ ਹੋ ਰਿਹਾ ਕਿਸੇ ਬੀਜੇਪੀ ਉਮੀਦਵਾਰ ਦਾ ਤਾਂ ਉਸ ਲਿਸਟ ਦੇ ਵਿੱਚ ਤੁਹਾਡਾ ਨਾਮ ਟੌਪ ਦੇ ਉੱਤੇ ਹੈ, ਕਿਉਂ?
ਇਸ ਸਵਾਲ ਦਾ ਜਵਾਬ ਤਾਂ ਮੇਰੇ ਕੋਲ ਹੈ ਨਹੀਂ ਗਾ ਜੀ, ਲੇਕਿਨ ਜਿੱਦਾਂ ਤੁਸੀਂ ਕਿਹਾ ਨਿਮਰਤਾ ਹੈ, ਇਹ ਇਲੈਕਸ਼ਨ ਕਰਕੇ ਨਹੀਂ ਆਈ।
ਹੂੰ ਜੀ, ਹੂੰ
ਜਦੋਂ ਦਾ ਮੈਂ ਪੈਦਾ ਹੋਇਆ ਮੈਨੂੰ ਸੰਸਕਾਰ ਹੀ ਐਸੇ ਮਿਲੇ, ਅੱਗੋਂ ਮੇਰੇ ਗੁਰੂ ਜੀ ਐਸੇ ਆ, ਮੇਰੇ ਬਾਬਾ ਜੀ, ਮੇਰੇ ਮੁਰਸ਼ਿਦ, ਮੇਰੇ ਸਤਿਗੁਰੂ, ਮੇਰੇ ਕਾਮਲੇ ਮੁਰਸ਼ਿਦ, ਉਹਨਾਂ ਨੇ ਕਿਹਾ ਬੇਟਾ ਜਿਹੜਾ ਵੀ ਕੰਮ ਕਰਦੇ ਆ ਨਿਮਰਤਾ ਨਾਲ ਕਰੋ, ਜੇ ਕੋਈ ਅਪਸ਼ਬਦ ਬੋਲਦਾ ਤੁਸੀਂ ਉਹਨਾਂ ਦੇ ਲੈਵਲ 'ਤੇ ਨਾ ਆਓ।
ਜੀ, ਹੂੰ
ਸੋ ਇਸ ਕਰਕੇ ਇਲੈਕਸ਼ਨ ਦਾ ਕਰਕੇ ਨਹੀਂ, ਸ਼ੁਰੂ ਤੋਂ ਹੀ ਮੈਂ ਇਸ ਤਰ੍ਹਾਂ ਦਾ ਮੇਰੇ ਨੇਚਰ ਹੈ।
ਜੀ ਬਿਲਕੁਲ। ਕੱਲ੍ਹ ਤੁਸੀਂ ਰੈਲੀ ਦੇ ਵਿੱਚ ਜਾ ਰਹੇ ਸੀ, ਕਿਸਾਨਾਂ ਦੇ ਵੱਲੋਂ ਤੁਹਾਨੂੰ ਘੇਰਾ ਪਾਇਆ ਜਾਂਦਾ ਹੈ, ਤੁਹਾਨੂੰ ਸਿੱਧਾ ਤੌਰ ਤੇ ਇਹ ਕਿਹਾ ਜਾਂਦਾ ਹੈ ਵੀ ਦੋ ਜੂਨ ਨੂੰ ਟੱਕਰਾਂਗੇ, ਅਜੇ ਤਾਂ ਦੋ ਜੂਨ ਆਈ ਨਹੀਂ ਹੈਗੀ, ਤੇ ਤੁਸੀਂ ਫਿਰ ਵੀ ਉਹਨਾਂ ਨਾਲ ਹੱਥ ਹਿਲਾ ਕੇ ਉਹਨਾਂ ਨੂੰ ਬੜੇ ਹੱਸ ਕੇ ਜਵਾਬ ਦਿੰਦੇ ਹੋ, ਤਾਂ ਉਹ ਸਾਰਾ ਵਾਕਿਆ ਕੀ ਹੋਇਆ ਸੀ ਉਹ ਬਿਆਨ ਕਰੋ।
ਅਸੀਂ ਜਾ ਰਹੇ ਸਾਂ, ਰਸਤੇ 'ਚ ਘਿਰ ਗਏ, ਘਿਰਦੇ ਤਾਂ ਰੋਜ਼ ਹੀ, ਲੇਕਿਨ ਉਹ ਕੱਲ੍ਹ ਦਾ ਜਿਹੜਾ ਥੋੜ੍ਹਾ ਜ਼ਿਆਦਾ ਡੇਂਜਰਸ ਸੀਗਾ ਸੀਨ।
ਹੂੰ ਜੀ,
ਇੱਕ ਤਾਂ ਹਜ਼ਾਰ ਤੋਂ ਉੱਪਰ ਬੰਦਾ ਹੋਣਾ, ਇੱਕ ਉਹਨਾਂ ਦੇ ਮਨ 'ਚ ਕੁਛ ਗਲਤ ਖਿਆਲ ਆ ਗਿਆ ਸੀ।
ਹੂੰ
ਅੱਗੇ ਵੈਪਨ ਨਹੀਂ ਉਹਨਾਂ ਕੋਲ ਹੁੰਦੇ, ਕੱਲ੍ਹ ਤਲਵਾਰਾਂ ਅਤੇ ਬਰਛੇ ਬੁਰਛੇ, ਹੋਰ ਗੁਪਤ ਕੀ ਸੀ ਮੈਨੂੰ ਨਹੀਂ ਪਤਾ,
ਜੀ, ਹੂੰ
ਬੇਸ਼ੱਕ ਨਜ਼ਰ ਤਾਂ ਨਹੀਂ ਸੀ ਆਉਂਦੇ। ਅਤੇ ਫਿਰ ਮੈਂ, ਤੁਸੀਂ ਦੇਖਿਓ, ਮੈਂ ਸਹਿਜ, ਫਿਰ ਮੈਂ ਮੈਂਟਲੀ ਪ੍ਰਿਪੇਅਰ ਹੋ ਗਿਆ।
ਜੀ,
ਮੈਂ ਕਿਹਾ ਸ਼ਾਇਦ ਵਕਤ ਆ ਗਿਆ ਹੁਣ,
ਹੂੰ
ਇੱਕ ਇਹ ਹੋ ਜਾਣਾ ਅੱਜ। ਮੈਨੂੰ ਇਹ ਸੀਗਾ ਕਿ ਕਿਸੇ ਦਾ ਬੇਟਾ ਹੈ, ਉਹ ਵੀ ਮੇਰੇ ਬੇਟੇ ਵਾਂਗ ਆ, ਉਹਦਾ ਤਾਂ ਸਾਰੇ ਪੰਜਾਬ ਨੇ ਸੋਗ ਮਨਾਇਆ, ਅਸੀਂ ਧੀਆਂ ਪੁੱਤਾਂ ਵਾਲੇ, ਮੇਰਾ ਵੀ ਇੱਦਾਂ ਹੀ ਜਿੱਦਾਂ ਬੇਟਾ ਹੋਏਗਾ ਸ਼ੁਭਕਰਨ, ਜੇ ਮੈਨੂੰ ਮਾਰਿਆ ਸ਼ੁਭਕਰਨ ਵਾਪਸ ਆ ਸਕਦਾ ਤੇ ਕੋਈ ਗੱਲ ਨਹੀਂ। ਸਾਡੇ ਵੱਡੇ ਵੀ ਬਲੀਦਾਨ ਦਿੰਦੇ ਰਹੇ, ਅਸੀਂ ਤਾਂ ਉੱਦਾਂ ਦੇ ਹੋ ਨਹੀਂ ਸਕਦੇ, ਅਸੀਂ ਉਹਨਾਂ ਦੇ ਦਰ ਦੇ ਕੂਕਰ ਤਾਂ ਹੈਗੇ ਹਾਂ।
ਹੂੰ ਜੀ,
ਮੈਂ ਆਪਣੇ ਆਪ ਨੂੰ ਚੈੱਕ ਕੀਤਾ ਕਿ ਜਾਨ ਕਿੰਨੀ ਕੁ ਪਿਆਰੀ ਹੈ।
ਜਿਸ ਟਾਈਮ ਗੱਡੀ 'ਚ ਬੈਠੇ ਇਹ ਸੋਚ ਰਹੇ ਸੀ?
ਹਾਂ, ਗੱਡੀ 'ਚ ਹਾਂ। ਫਿਰ ਮੈਨੂੰ ਮੈਂ ਚੈੱਕ ਕੀਤਾ, ਮੈਨੂੰ ਡਰ ਨਹੀਂ ਸੀ, ਖੌਫ ਨਹੀਂ ਸੀ ਆ ਰਿਹਾ। ਮੈਂ ਕਿਹਾ ਟਾਈਮ ਆ ਗਿਆ। ਮੈਨੂੰ ਖੌਫ ਇਹ ਸੀਗਾ ਕਿ ਇੱਕ ਤਾਂ ਫੋਰਸ ਨਾ ਤਵਾਜ਼ਨ ਖੋਹ ਲੈ, ਦੂਸਰਾ ਬੇਟਾ ਆ ਕਿਸੇ ਦਾ ਜਿਹੜਾ ਗੱਡੀ ਚਲਾ ਰਿਹਾ, ਉਹ ਉਹਨੂੰ ਪੈਨਿਕ ਅਟੈਕ ਨਾ ਹੋ ਜਾਏ ਜਾਂ ਉਹਨੂੰ ਨਾ ਕੁਛ ਨਾਲ, ਜਦੋਂ ਮੌਬ ਹਮਲਾ ਕਰਦੀ ਉਹ ਕਿਹੜਾ ਦੇਖਦੇ।
ਹੂੰ ਜੀ, ਜੀ,
ਆਪਣਾ ਮੈਨੂੰ ਕੋਈ ਫਿਕਰ ਨਹੀਂ ਸੀ। ਮੈਂ ਕਿਹਾ ਸ਼ਾਇਦ ਇਸ ਤਰ੍ਹਾਂ ਹੀ ਹੋਣਾ ਸੀ, ਪਰ ਮੈਂ ਇਹ ਕਹਿਣਾ ਚਾਹੁੰਦਾ, ਕਾਸ਼ ਤੁਸੀਂ ਮੇਰਾ ਵੱਡਾ ਮੇਰਾ ਗੋਬਿੰਦ ਰੀਲ ਸੁਣੀ ਹੋਵੇ, ਮੇਰੇ ਗੀਤ ਗਾਣੇ ਸੁਣੇ ਹੋਣ, ਕੋਈ ਸੁਣਿਆ ਹੋਵੇ ਕੋਈ ਆਣ ਮਿਲਾਵੇ ਮੇਰਾ ਪ੍ਰੀਤਮ ਪਿਆਰਾ, ਕਦੀ ਸੁਣਿਆ ਹੋਵੇ ਮਿਲ ਮੇਰੇ ਪ੍ਰੀਤਮਾ ਜੀਓ ਤੁਧ ਬਿਨ ਖਰੀ ਨਿਮਾਣੀ, ਕਦੀ ਸੁਣਿਆ ਹੋਵੇ ਪੱਤਾ ਪੱਤਾ ਸਿੰਘਾਂ ਦਾ ਵੈਰੀ, ਕਦੀ ਮਾਤਾ ਦੀਆਂ ਭੇਟਾਂ ਸੁਣਿਆ, ਤੁਹਾਨੂੰ ਜ਼ਰੂਰ ਮੇਰੇ 'ਤੇ ਤਰਸ ਆਵੇ।
ਸ਼ਾਇਦ ਤੁਹਾਨੂੰ ਸੁਰ ਦੀ ਸਮਝ ਨਹੀਂ, ਸਾਹਿਤ ਦੀ ਸਮਝ ਨਹੀਂ। ਤੁਹਾਨੂੰ ਇਹ ਪਤਾ ਹੈ ਕਿ ਜਿਹੜੇ ਗਵੱਈਏ ਹੁੰਦੇ ਉਹ ਤੁਹਾਡੇ ਘਰਾਂ ਦੀ ਰੌਣਕ ਆ, ਤੁਹਾਡੇ ਖਿਡੌਣੇ ਆ ਯਾਰ, ਅਸੀਂ ਤੁਹਾਡੇ ਘਰਾਂ ਦੀਆਂ ਰੌਣਕਾਂ ਬਣੇ ਆ। ਅੱਗੋਂ ਵੀ ਜੇ ਐਮ ਪੀ ਬਣਦਾ ਮੈਂ ਤਾਂ ਦਿੱਲੀ ਵੀ ਸ਼ਗਨ ਵੀ ਦੇ ਦਿੰਦਾ, ਗਾਣਾ ਗੁਣਾ ਵੀ ਸੁਣਾ ਦਿੰਦਾ। ਹਾਲਾਂਕਿ ਪ੍ਰੋਫੈਸ਼ਨਲੀ ਮੈਂ ਛੱਡਤਾ, ਜਿੱਦਣ ਸਿਆਸਤ 'ਚ ਆਇਆ ਉੱਦਣ ਹੀ ਸਿਰ ਢੱਕ ਲਿਆ ਸੀ। ਮੈਂ ਕਿਹਾ ਨਹੀਂ, ਲੋਕੀ ਫਿਰ ਕਹਿੰਦੇ ਜੀ ਗਵੱਈਏ ਤੇ ਐਕਟਰ ਮੁੜ ਕੇ ਨਜ਼ਰ ਨਹੀਂ ਆਉਂਦੇ।
ਜੀ।
ਸੋ ਸਾਰਾ ਕੁਛ ਤਿਆਗ ਕੇ ਇੱਧਰ ਨੂੰ ਤੁਰੇ ਹਾਂ। ਪਤਾ ਨਹੀਂ ਏਡੀ ਵੱਡੀ ਸਜ਼ਾ ਕਿਉਂ ਦੇਣਾ ਚਾਹੁੰਦੇ ਆ। ਜਥੇਬੰਦੀਆਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਮੈਂ ਕਦੇ ਵੀ ਕਿਹਾ ਹੋਵੇ ਜਥੇਬੰਦੀਆਂ ਬਾਰੇ ਜਾਂ ਕਿਸਾਨਾਂ ਬਾਰੇ, ਮੈਂ ਤੁਹਾਡਾ ਗੁਨਾਹਗਾਰ ਹਾਂ। ਬਾਕੀ ਜਿਨ੍ਹਾਂ ਨਾਲ ਹੋਇਆ ਉਹਨਾਂ ਨੂੰ ਮੈਂ ਕਿਹਾ ਇੱਕ ਤਰੀਕ ਤੱਕ ਸਬਰ ਕਰੋ, ਦੋ ਤਰੀਕ ਨੂੰ ਦੇਖ ਲਾਂਗੇ। ਮੇਰਾ ਮਤਲਬ ਸੀ ਕਾਨੂੰਨ ਦਾ ਸਹਾਰਾ ਲੈ ਲਾਂਗੇ। ਸਪੌਂਟੇਨੀਅਸ ਸਿਚੁਏਸ਼ਨ ਕਈ ਵਾਰੀ ਇੱਦਾਂ ਦੀ ਹੋ ਜਾਂਦੀ ਹੈ, ਸਿਚੁਏਸ਼ਨ ਇਹੋ ਜਿਹੀ ਹੈ। ਇੱਕ ਬਾਪ ਗਲ ਲੱਗ ਕੇ ਰੋਵੇ ਤੇ ਮੈਂ ਪੁੱਛਣਾ ਚਾਹੁੰਦਾ ਤੁਸੀਂ ਕੀ ਕਰੋਗੇ ਜਦੋਂ ਰੋਵੇਗਾ? ਤੇ ਮੈਂ ਤਾਂ ਕਿਹਾ ਮੈਨੂੰ ਸ਼ਾਬਾਸ਼ ਦੇਣਗੀਆਂ ਜਥੇਬੰਦੀਆਂ ਕਿ ਨਹੀਂ ਬਈ ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ। ਉਹ ਮਸਲਾ ਬਣਾ ਲਿਆ ਕਿਸਾਨਾਂ ਦਾ।
ਹੂੰ
ਕਿਸਾਨਾਂ ਦਾ ਤਾਂ ਮਸਲਾ ਹੀ ਨਹੀਂ। ਜਾਂ ਅਸੀਂ ਸਿੱਖੀ ਦਾ ਮਸਲਾ ਬਣਾ ਲਈਏ ਜਾਂ ਅਸੀਂ ਦਲਿਤਾਂ ਦਾ ਮਸਲਾ ਬਣਾ ਲਈਏ, ਨਾ, ਇਹ ਬਿਲਕੁਲ ਨਹੀਂ ਸੀ। ਉਹ ਦੋ ਚਾਰ ਮੁੰਡਿਆਂ ਬਾਰੇ ਸੀ ਜਿਨ੍ਹਾਂ ਨੇ ਬੇਟੀ ਦੇ ਕੱਪੜੇ, ਧੀਆਂ ਸਭ ਦੀਆਂ ਸਾਂਝੀਆਂ।
ਜੀ
ਉਹ ਸ਼ਾਬਾਸ਼ ਦੇਣ ਦੀ ਬਜਾਏ ਮੈਨੂੰ ਮਾਰਨ ਹੀ ਲੱਗ ਪਏ। ਇੱਕੋ ਹੀ ਬੇਨਤੀ ਆ, ਜੇ ਕੋਈ ਤੁਹਾਡੇ ਮਨ ਵਿੱਚ ਇਸ ਤਰ੍ਹਾਂ ਹੈ, ਤੁਹਾਨੂੰ ਲੱਗਦਾ ਕਿਸੇ ਦਾ ਬੱਚਾ ਵਾਪਸ ਆ ਜਾਏਗਾ, ਜਾਂ ਤੁਹਾਨੂੰ ਲੱਗਦਾ ਕਿ ਤੁਹਾਡੇ ਅੰਦੋਲਨ ਦਾ ਮੁੱਲ ਮੁੜਿਆ ਜਾਏਗਾ, ਕਿਸਾਨਾਂ ਦੀਆਂ ਪ੍ਰੋਬਲਮ ਹੱਲ ਹੋ ਜਾਣਗੀਆਂ, ਮੈਨੂੰ ਇਕੱਲੇ ਨੂੰ ਕਿਤੇ ਬੁਲਾ ਲਿਓ, ਗਨਮੈਨ ਜਾਂ ਡਰਾਈਵਰ ਛੱਡ ਕੇ ਮੈਂ ਆ ਜਾਊਂਗਾ, ਇਕੱਲਾ ਆਵਾਂਗਾ, ਫਿਰ ਜੋ ਤੁਹਾਡੇ ਦਿਲ ਕਰੇ।
ਜੀ
ਮੈਨੂੰ ਮੈਨੂੰ ਨਹੀਂ ਆਪਣੀ ਜਾਨ ਦਾ ਕੋਈ ਖੌਫ, ਨਾਲ ਦਿਆਂ ਨੂੰ ਨਾ ਕੁਛ ਹੋਵੇ।
ਜੀ। ਅੱਜ ਵੀ ਤੁਸੀਂ ਸਟੇਜ ਦੇ ਉੱਤੇ ਸੰਬੋਧਨ ਕਰ ਰਹੇ ਸੀ ਚੋਣ ਪ੍ਰਚਾਰ ਦੇ ਦਰਮਿਆਨ ਤੇ ਤੁਹਾਡੀਆਂ ਅੱਖ ਅੱਖਾਂ ਨਮ ਹੋ ਗਈਆਂ ਸੀਗੀਆਂ ਇਹ ਕਹਿੰਦੇ ਹੋਏ ਵੀ ਜੇ ਮੈਂ ਇੱਕ ਜੂਨ ਤੱਕ ਜਿਉਂਦਾ ਰਿਹਾ, ਜੇ ਮੈਂ ਮਰ ਗਿਆ ਤਾਂ ਮੇਰੀ ਸੋਚ ਨੂੰ ਯਾਦ ਰੱਖਿਓ, ਸਲਾਮ ਰੱਖਿਓ। ਤੇ ਕੀ ਕਾਰਨ ਬਣ ਗਏ ਸੀ ਵੀ ਹੰਸਰਾਜ ਹੰਸ ਜਿਹੜੇ ਕਿ ਪਦਮ ਸ਼੍ਰੀ ਨੇ, ਲੋਕਾਂ ਨੂੰ ਆਪਣੇ ਗਾਇਕੀ ਗੀਤਾਂ ਦੇ ਰਾਹੀਂ ਆਪਣੇ ਵੱਲ ਆਕਰਸ਼ਿਤ ਕਰਦੇ ਨੇ, ਅੱਜ ਉਹਨਾਂ ਦੇ ਦਿਲ ਤੇ ਅਜਿਹਾ ਕੀ ਆਇਆ ਕਿ ਉਹਨਾਂ ਨੂੰ ਭਰੀ ਸਭਾ ਦੇ ਵਿੱਚ ਅੱਖਾਂ 'ਚ ਹੰਝੂ ਆ ਗਏ?
ਕਾਹਦੇ ਪਦਮ ਸ਼੍ਰੀ ਆ? ਸਾਊਥ ਵਿੱਚ ਨਾ ਵੀ ਪਦਮ ਸ਼੍ਰੀ ਹੋਵੇ, ਆਰਟਿਸਟਾਂ ਦੇ ਮੰਦਰ ਬਣਾਉਂਦੇ, ਉਹ ਪੂਜਾ ਕਰਦੇ ਆ। ਇਹ ਪੰਜਾਬ ਆ, ਇੱਥੇ ਪਦਮ ਸ਼੍ਰੀ ਨੂੰ ਵੀ ਇਹਨਾਂ ਨੂੰ ਪਤਾ ਹੀ ਨਹੀਂ ਪਦਮ ਸ਼੍ਰੀ ਕੌਣ ਹੁੰਦਾ, ਕਿ ਕਿਵੇਂ ਮਿਲਦਾ, ਕਿਵੇਂ ਆ ਪਦਮ ਸ਼੍ਰੀ। ਤੇ ਕੀ ਕਰੀਏ, ਬੇਕਦਰਾਂ ਨਾਲ ਅੱਖੀਆਂ ਲੜੀਆਂ, ਅਸੀਂ ਨੈਣ ਵਿਛਾਏ ਪਲਕਾਂ 'ਚੋਂ ਲਤਾੜ ਲਤਾੜ ਕੇ ਲੰਘਦੇ ਰਹੇ। ਅਸੀਂ ਕੀ ਕਰੀਏ, ਕਿੱਥੇ ਜਾਈਏ? ਸਾਨੂੰ ਲੱਗਦਾ ਅਸੀਂ ਇੱਕ ਅਜਨਬੀ ਮੁਲਕ 'ਚ ਘੁੰਮ ਰਹੇ ਹਾਂ, ਨਾ ਸਾਡੀ ਕੋਈ ਜ਼ੁਬਾਨ ਸਮਝ ਰਿਹਾ,
ਜੀ, ਤੁਹਾਡੇ ਨਾਲ ਵਿਰੋਧੀ ਕਈ ਵਾਰੀ ਕਹਿੰਦੇ ਨੇ, ਕਹਿੰਦੇ ਵੀ ਹੰਸਰਾਜ ਹੰਸ ਹੋਰੀ ਇਹਨਾਂ ਦੇ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ ਸੀਗਾ ਵੀ ਇੱਕ ਜੂਨ ਤੋਂ ਬਾਅਦ ਦੇਖਾਂਗੇ, ਉਸ ਤੋਂ ਬਾਅਦ ਤੁਸੀਂ ਮਾਫੀ ਵੀ ਮੰਗੀ ਸੀ ਕਿ ਤੁਸੀਂ ਕਿਹਾ ਸੀ ਵੀ ਮੇਰੇ 'ਚ ਸ਼ੈਤਾਨ ਆ ਗਿਆ ਸੀ, ਤੇ ਤੁਹਾਡੇ ਵਿਰੋਧੀ ਤੁਹਾਡੇ ਤੇ ਇਲਜ਼ਾਮ ਲਾਉਂਦੇ ਨੇ, ਇੱਕ ਸਮਾਂ ਪਹਿਲਾਂ ਵੀ ਤੁਸੀਂ ਇਸ ਤਰ੍ਹਾਂ ਦਾ ਬਿਆਨ ਦਿੱਤਾ ਸੀ, ਮੇਰੇ ਅੰਦਰ ਭੂਤ ਪ੍ਰੇਤ ਕੋਈ ਆ ਗਿਆ ਸੀ, ਹੁਣ ਤੁਸੀਂ ਕਹਿੰਦੇ ਹੋ ਮੇਰੇ 'ਚ ਸ਼ੈਤਾਨ ਆ ਗਿਆ, ਤੇ ਉਹ ਕਹਿੰਦੇ ਨੇ ਵੀ ਸਭ ਕੁਝ ਹੰਸਰਾਜ ਹੰਸ ਦੇ ਅੰਦਰ ਹੀ ਕਿਵੇਂ ਆਉਂਦਾ?
ਮੈਂ ਤਾਂ ਨਹੀਂ ਕਿਹਾ ਮੇਰੇ ਅੰਦਰ ਸ਼ੈਤਾਨ, ਮੈਂ ਕਿਹਾ ਸ਼ੈਤਾਨ ਹੈਵੀ ਹੋ ਗਿਆ ਸੀ ਉਹਨਾਂ ਬੰਦਿਆਂ ਤੇ।
ਹੂੰ
ਮੈਂ ਕਿਹਾ ਮੇਰੇ ਅੰਦਰ ਇਮਾਨ ਆ ਗਿਆ ਸੀ।
ਜੀ।
ਉਹ ਯਾਰ ਪੰਜਾਬੀ ਬੋਲਦਾ ਮੈਂ।
ਹੂੰ
ਮੈਂ ਕਿਹਾ ਸੀ ਮੇਰੇ ਅੰਦਰ ਇਮਾਨ ਆ ਗਿਆ ਸੀ, ਉਹਨਾਂ ਅੰਦਰ ਸ਼ੈਤਾਨ ਆ ਗਿਆ ਸੀ। ਮੈਂ ਨਾਰਮਲ ਬੰਦਾ ਹਾਂ।
ਹੂੰ ਨਹੀਂ ਨਹੀਂ, ਉਦੋਂ ਤੁਸੀਂ ਸਟੇਜ ਤੇ ਖੜ ਕੇ ਇਹ ਗੱਲਾਂ ਦਾ ਜ਼ਿਕਰ ਕੀਤਾ ਸੀ ਵੀ।
ਜ਼ਿਕਰ ਕੀਤਾ ਸੀ, ਮੈਂ ਇਹ ਕਿਹਾ ਕਿ ਧੀ ਭੈਣ ਆ, ਸਭ ਦੀਆਂ ਸਾਂਝੀਆਂ ਆ, ਇੱਕ ਤਰੀਕ ਤੱਕ ਸਬਰ ਕਰੋ, ਦੋ ਤਰੀਕ ਨੂੰ ਦੇਖ ਲਾਂਗੇ।
ਹਾਂ।
ਉਹੋ ਹੀ ਦੋ ਚਾਰ ਬੰਦੇ ਆ, ਉਹਨਾਂ 'ਚ ਮੈਂ ਕਿਹਾ ਕਿਸਾਨਾਂ ਨੂੰ ਦੇਖ ਲਾਂਗੇ, ਉਹਨਾਂ 'ਚ ਮੈਂ ਜਥੇਬੰਦੀਆਂ ਦਾ ਨਾਂ ਲਿਆ।
ਹੂੰ
ਉਹ ਜਿਹੜੇ ਦੋ ਚਾਰ ਬੰਦੇ ਉਹਨਾਂ ਦੀ ਧੀਆਂ ਦੀ ਬੇਟੀਆਂ ਦੀ ਕਰਦੇ, ਤੁਸੀਂ ਬੇਟੀਆਂ ਖੁਦ, ਤੁਸੀਂ ਸੋਚ ਕੇ ਦੇਖੋ ਉਦੋਂ ਸਿਚੁਏਸ਼ਨ ਕੀ ਹੋ ਗਈ ਹੋਏਗੀ। ਹੋਰ ਮੈਂ ਇਹ ਕਿਹਾ ਸੀ ਮੇਰੇ 'ਚ ਇਮਾਨ ਆ ਜਾਗ ਪਿਆ ਸੀ, ਜਿਹੜਾ ਮਿੰਨਤਾਂ ਕਰਨ ਵਾਲਾ ਬੰਦਾ ਹੈ ਨਾ, ਉਹਦਾ ਇਮਾਨ ਜਾਗ ਪਿਆ ਸੀ, ਉਧਰ ਸ਼ੈਤਾਨ ਜਾਗ ਪਿਆ ਸੀ।
ਯਾਨੀ ਜਿਨ੍ਹਾਂ ਨੇ ਇਸ ਤਰ੍ਹਾਂ ਦੀ ਹਰਕਤ ਕੀਤੀ ਉਹਨਾਂ 'ਚ ਸ਼ੈਤਾਨ ਜਾ
ਸ਼ੈਤਾਨ ਹੀ ਆ ਕੋਈ ਨਾਰਮਲ ਇਨਸਾਨ, ਧੀਆਂ ਸਭ ਦੀਆਂ ਸਾਂਝੀਆਂ ਹੁੰਦੀਆਂ, ਇਹ ਮੈਂ ਕਿਹਾ ਸੀ। ਪਤਾ ਨਹੀਂ ਮੈਂ ਕਿੱਥੇ ਆ ਗਿਆ, ਮੇਰੀ ਜ਼ੁਬਾਨ ਦਾ ਹੀ ਤਰਜਮਾ ਹੀ ਹੋਰ ਕਰ ਲੈਂਦੇ ਆ।
ਬਿਲਕੁਲ। ਅੱਜ ਜ਼ਿੰਦਗੀ ਦੇ ਵਿੱਚ ਤੁਸੀਂ ਬਹੁਤ ਉਤਾਰ ਚੜ੍ਹਾਅ ਦੇਖੇ ਹੈ, ਗਰੀਬ ਪਰਿਵਾਰ ਦੇ ਵਿੱਚੋਂ ਨਿਕਲ ਕੇ ਇੰਨੀ ਜ਼ਿਆਦਾ ਪ੍ਰਸਿੱਧੀ ਖੱਟੀ ਹੈ, ਪਰ ਅੱਜ ਕੀ ਹੋ ਗਿਆ ਕਿ ਅਜਿਹਾ ਹੰਸਰਾਜ ਹੰਸ ਨੂੰ ਸਭ ਦੇ ਸਾਹਮਣੇ ਰੋਣਾ ਪੈ ਗਿਆ?
ਮੈਂ ਕੋਈ ਜਾਨ ਦਾ ਕਰਕੇ ਥੋੜ੍ਹੀ ਰੋਇਆ। ਕੱਲ੍ਹ ਦੇਖਿਓ ਕੱਲ੍ਹ ਦੀਆਂ ਫੋਟੋ, ਮੇਰੇ ਖੌਫ ਹੈ ਸੀਨੇ 'ਚ? ਅਰੇ ਅਸੀਂ ਫਕੀਰਾਂ ਦੇ ਜੋੜਿਆਂ 'ਚ ਬੈਠੇ ਹਾਂ। ਉਹ ਸੂਫੀ ਕਾਹਦਾ ਜਿਹੜਾ ਬਾਡੀ ਦਾ ਹੀ ਫਿਕਰ ਕਰੀ ਜਾਵੇ, ਬਾਡੀ ਤਾਂ ਵੈਸੇ ਵੀ ਚਲੇ ਜਾਣੀ ਆ। ਮੈਂ ਕੱਲ੍ਹ ਬਿਲਕੁਲ ਬੇਖੌਫ ਬੈਠਾ ਸੀ ਔਰ ਮੈਂਟਲੀ ਪ੍ਰਿਪੇਅਰ ਸੀ ਕਿ ਹੁਣ ਟਾਈਮ ਆ ਗਿਆ।
ਜੀ।
ਮੈਂ ਚਾਹੁੰਦਾ ਸੀ ਮੇਰੇ ਜੀਂਦੇ ਜੀ ਕੋਈ ਕਾਨੂੰਨ ਬਣ ਜਾਏ ਅਤੇ ਇਹ ਲੀਡਰ ਇਹਨਾਂ ਦੇ ਘਰਾਂ 'ਚ ਲੈ ਕੇ ਆਉਣ, ਦਾਣਾ ਫੱਕਾ, ਇਹ ਕਹਿਣ ਸਾਡੇ ਕੋਲ ਬਹੁਤ ਹੈ ਦਾਣਾ, ਸਾਡੇ ਬੱਚੇ ਪੜ੍ਹ ਲਿਖ ਗਏ, ਅਸੀਂ ਸੈਲਫ ਡਿਪੈਂਡ ਹੋ ਗਏ। ਸੈਲਫ ਡਿਪੈਂਡੈਂਸੀ ਵੱਲ ਨਹੀਂ ਕੋਈ ਵੱਧ ਰਿਹਾ, ਗੁਲਾਮ ਬਣਾ ਰਿਹਾ, ਮੰਗਤੇ ਬਣਾ ਰਿਹਾ। ਕੋਈ ਕੋਈ ਚੀਜ਼ ਮੁਫਤ ਦੇਈ ਜਾਂਦਾ, ਕੋਈ ਕੋਈ ਚੀਜ਼ ਮੁਫਤ ਦੇ, ਵੋਟਾਂ ਤੋਂ ਬਾਅਦ ਲੱਭਦੇ ਨਹੀਂ। ਤਾਂ ਮੈਂ ਭਾਵੁਕ ਹੋਇਆ ਸੀ।
ਜੀ, ਇੱਕ ਚੀਜ਼ ਕਲੀਅਰ ਕਰੋ, ਜਿਨ੍ਹਾਂ ਨੇ ਉਸ ਟਾਈਮ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਇਹ ਵਿਵਾਦਿਤ ਬਿਆਨ ਦਿੱਤਾ ਸੀ, ਜਿਸ ਦਾ ਕਿ ਪੁਰਜ਼ੋਰ ਵਿਰੋਧ ਹੋਇਆ, ਠੀਕ ਉਹੀ ਬੰਦੇ ਕੱਲ੍ਹ ਵਿਰੋਧ ਕਰਨ ਪਹੁੰਚੇ ਸੀ ਜਾਂ ਕੋਈ ਹੋਰ ਸੀਗੇ ਕਿਸਾਨਾਂ ਦੇ ਰੂਪ ਦੇ ਵਿੱਚ?
ਮੈਨੂੰ ਨਹੀਂ ਪਤਾ ਨਾ ਉਹਨਾਂ ਬੰਦਿਆਂ ਦਾ ਨਾ ਇਹਨਾਂ ਦਾ। ਵਿਵਾਦਿਤ ਬਿਆਨ ਕਿਉਂ ਤੁਸੀਂ ਕਹਿੰਦੇ? ਉਹ ਵਿਵਾਦਿਤ ਬਿਆਨ ਹੈ? ਉਹ ਤੁਸੀਂ ਕਹੋ ਜਿਹੜਾ ਧੀਆਂ ਭੈਣਾਂ ਦੀ ਇੱਜ਼ਤ ਬਚਾਉਣ ਵਾਲਾ ਬਿਆਨ ਆ। ਉਹ ਬੱਚਿਓ ਤੁਸੀਂ ਕਿਹੜੇ ਮੁਲਕ ਤੋਂ ਆਏ ਆ? ਉਹ ਵਿਵਾਦਿਤ ਕਿੱਦਾਂ ਹੋ ਗਿਆ? ਉਹ ਵਿਵਾਦਿਤ ਵਿਵਾਦ ਤਾਂ ਸ਼ੁਰੂ ਕਰਦੇ ਆ ਤੁਸੀਂ ਲੋਕ ਜਿਹੜੇ ਸਮਝ ਨਹੀਂ ਆਉਂਦੀ ਮੇਰੀ ਜ਼ੁਬਾਨ।
ਪਰ ਤੁਹਾਡੇ
ਉਹ ਵਿਵਾਦਿਤ ਬਿਆਨ ਨਹੀਂ ਸੀ, ਉਹ ਬੇਟੀ ਦੀ ਬੇਹੁਰਮਤੀ ਸੀ, ਉਹਦੀ ਰਾਖੀ ਲਈ ਮੈਂ ਬਿਆਨ ਦਿੱਤਾ ਸੀ।
ਉਹ ਬਾਅਦ ਦੇ ਵਿੱਚ ਤੁਸੀਂ ਸਪਸ਼ਟੀਕਰਨ ਦਿੱਤਾ, ਪਰ ਤੁਹਾਡੇ ਵਿਰੋਧੀ ਕਰਨੇ ਪਹਿਲਾਂ ਇਹ ਗੱਲ ਕਹੀ ਹੈ।
ਮੈਂ ਸਪਸ਼ਟੀਕਰਨ ਨਹੀਂ, ਤੁਸੀਂ ਆਪ ਦਿਆ ਕਰੋ। ਉਹ ਤੁਸੀਂ ਤੁਸੀਂ ਅੰਨੇ ਆ, ਤੁਸੀਂ ਬੋਲੇ ਆ, ਤੁਹਾਡੇ ਸਾਹਮਣੇ ਧੀ ਭੈਣ ਦੀ ਇੱਜ਼ਤ ਨਿਲਾਮ ਹੁੰਦੀ, ਮੈਨੂੰ ਕਿਉਂ ਜਵਾਬ ਦੇਣਾ ਪਵੇ? ਉਹ ਤੁਸੀਂ ਦੇ ਦਿੰਦੇ ਤਾਂ ਮੈਂ ਦੇਣਾ ਹੀ ਨਹੀਂ ਸੀ ਜਵਾਬ। ਸਭ ਤਮਾਸ਼ਾ ਦੇਖੀ ਜਾਂਦੇ ਸੀ, ਪੁਲਿਸ ਉੱਥੇ ਹੁੰਦੀ ਆ, ਪਿੰਡ ਵਾਲੇ ਉੱਥੇ ਆ।
ਤੇ ਉਹ ਵਿਵਾਦਿਤ ਬਿਆਨ ਕਿੱਦਾਂ ਹੋ ਗਿਆ? ਉਹ ਇੱਕ ਗੈਰਤ ਭਰਿਆ ਸੀਗਾ, ਉਹ ਬੇਟੀ ਦੀ ਇੱਜ਼ਤ ਲਈ, ਲੇਕਿਨ ਉਹਨਾਂ 'ਚ ਦੋ ਚੌਂ ਬੰਦਿਆਂ ਲਈ ਸੀ। ਮੈਂ ਫਿਰ ਕਲੀਅਰ ਕਰ ਦਿਆਂ, ਮੈਂ ਕਿਸਾਨਾਂ ਦੇ ਖਿਲਾਫ, ਜਥੇਬੰਦੀਆਂ ਦੇ ਨਹੀਂ। ਵਿਵਾਦ ਲੋਕ ਸ਼ੁਰੂ ਕਰਦੇ ਆ, ਮੈਂ ਵਿਵਾਦਿਤ ਆਦਮੀ ਨਹੀਂ ਹਾਂ, ਮੈਂ ਸਾਫ਼ ਆਦਮੀ ਹਾਂ। ਸਪੌਂਟੇਨੀਅਸ ਐਟ the spot ਜੋ ਮੈਨੂੰ ਖਿਆਲ ਆਇਆ ਮੇਰੇ ਮਾਲਕ ਦਾ ਕਿ ਅਸੀਂ ਤਾਂ ਉਹ ਲੋਕ, ਸ਼ੈਤਾਨ ਹੀ ਉਹਨਾਂ ਚ ਆਇਆ।
ਕੀ ਲੱਗਦਾ ਹੈ ਵੀ ਤੁਹਾਡੀ ਮੌਤ ਦਾ ਕਾਰਨ ਕਿਸਾਨ ਬਣ ਸਕਦੇ ਆ, ਜਿਸ ਤਰ੍ਹਾਂ ਅੱਜ ਤੁਹਾਨੂੰ ਇਸ ਤਰ੍ਹਾਂ ਦਾ ਬਿਆਨ ਦੇਣਾ ਪੈ ਗਿਆ?
ਮੈਨੂੰ ਕੀ ਪਤਾ, ਮੌਤ ਕਿਸੇ ਤਰ੍ਹਾਂ ਵੀ ਆ ਸਕਦੀ, ਜਿੱਦਾਂ ਲਿਖੀ ਹੋਏਗੀ ਆ ਜਾਏਗੀ। ਮੌਤ ਤੋਂ ਨਾ ਮੈਂ ਭਾਵੁਕ ਹੁੰਦਾ, ਨਾ ਮੈਂ ਕਦੀ ਮੈਨੂੰ ਡਰ ਲੱਗਾ। ਉਹ ਤੋਂ ਮੈਂ ਭਾਵੁਕ ਤਾਂ ਹੋਇਆ ਸੀ ਕਿ ਮੇਰੇ ਇੱਛਾ ਸੀ ਕਿ ਗਰੀਬਾਂ ਦੇ ਦਿਨ ਫਿਰ ਜਾਣ, ਕੋਈ ਐਸਾ ਲੀਡਰ ਆਵੇ ਜਿੱਦਾਂ ਬਾਬਾ ਸਾਹਿਬ ਆਏ ਭੀਮ ਰਾਓ ਅੰਬੇਡਕਰ, ਉਹਨਾਂ ਨੇ ਕਾਨੂੰਨ ਬਣਾ ਦਿੱਤਾ।
ਜੀ।
ਸਾਧੂ ਸੰਤਾਂ ਨੇ ਸਿਰਫ ਪ੍ਰਚਾਰ ਕੀਤਾ, ਉਹ ਪੂਜਣ ਦੇ ਕਾਬਲ ਹੈ, ਲੇਕਿਨ ਗਰੀਬਾਂ ਨੂੰ ਕੋਈ ਮਿਲਿਆ? ਜਾਤ ਪਾਤ ਖਤਮ ਹੋਈ? ਊਚ ਨੀਚ ਖਤਮ ਹੋਈ ਹੈ? ਗਰੀਬ ਐਂਡ ਅਮੀਰ ਦਾ ਪਾੜਾ ਖਤਮ ਹੋਇਆ? ਉਹਨਾਂ ਨੂੰ ਮੰਨਦੇ, ਉਹਨਾਂ ਦੀ ਮੰਨੀ ਅਸੀਂ। ਬਾਬਾ ਸਾਹਿਬ ਆਏ, ਉਹਨਾਂ ਨੇ ਕਾਨੂੰਨ ਬਣਾ ਦਿੱਤਾ, ਸੰਵਿਧਾਨ ਬਣਾ ਦਿੱਤਾ, ਤੇ ਮੈਂ ਉੱਥੇ ਜਾਵਾਂ, ਕਿਸਾਨਾਂ ਨੂੰ ਅੰਦੋਲਨ ਨਾ ਕਰਨਾ ਪਵੇ, ਗਰੀਬ ਨੂੰ ਕਣਕ ਦੀ ਵੇਟ ਨਾ ਕਰਨੀ ਪਵੇ, ਇਲਾਜ ਦੀ ਵੇਟ ਨਾ ਕਰਨੀ ਪਵੇ, ਕਾਨੂੰਨ ਬਣ ਜਾਏ ਜਿੱਥੇ ਗਰੀਬਾਂ ਦੇ ਬੱਚੇ ਪੜ੍ਹਨ, ਅਮੀਰਾਂ ਦੇ ਵੀ ਪੜ੍ਹਨ। ਤੇ ਇਸ ਕਰਕੇ ਮੈਂ ਭਾਵੁਕ ਹੋਇਆ ਸੀ ਕਿ ਮੈਂ ਚਾਹੁੰਦਾ ਸੀ ਜੀਂਦੇ ਜੀ ਐਸਾ ਹੋ ਜਾਏ, ਲੇਕਿਨ ਇਸ ਦੁਨੀਆ ਨੇ, ਮੈਨੂੰ ਪਤਾ ਨਹੀਂ ਦੁਨੀਆ ਕੀ ਚਾਹੁੰਦੀ ਹੈ। ਅਸੀਂ ਮਨਸੂਰ ਦਾ ਸ਼ਹਾਦਤ ਦੇਖੀ ਹੈ, ਇਸ਼ਕ ਦੀ ਇੰਤਹਾ ਦੇਖੀ ਹੈ। ਆਸ਼ਿਕ ਵੀ ਕਦੀ ਮੌਤ ਤੋਂ ਡਰਦੇ ਆ? ਇਸ਼ਕ ਨਾਲ ਤੁਰੇ ਹੋਏ ਆ। ਮੈਨੂੰ ਨਹੀਂ ਕੋਈ ਖੌਫ, ਮੈਂ ਫਿਰ ਕਲੀਅਰ ਕਰਦਾ। ਲੇਕਿਨ ਜੇ ਮੈਨੂੰ ਮਾਰਿਆ, ਜੇ ਪੰਜਾਬ ਨੂੰ ਜਾਂ ਕਿਸਾਨਾਂ ਨੂੰ ਜਾਂ ਮਜ਼ਦੂਰਾਂ ਨੂੰ ਚੈਨ ਮਿਲਦਾ ਤੇ ਮੈਨੂੰ ਬੁਲਾ ਲੈਣ, ਐਲਾਨ ਕਰਨ ਲੈ ਵੀ ਤੇਰਾ ਅੱਜ ਟਾਈਮ ਆ ਗਿਆ, ਕਤਲਗਾਹ 'ਚ ਆ ਜਾ। ਉੱਦਾਂ ਹੀ ਜਾਊਂਗਾ ਸ਼ਾਨੋ ਸ਼ੌਕਤ ਨਾਲ, ਇੱਦਾਂ ਹੀ ਜਾਵਾਂਗਾ।
ਜੀ, ਸਿਕਿਉਰਿਟੀ ਛੱਡ ਕੇ ਜਾਓਗੇ?
ਸਿਕਿਉਰਿਟੀ ਮੈਂ ਤੇ ਛੱਡ ਕੇ ਨਹੀਂ ਗਿਆ ਪੰਜ ਵਾਰੀ ਉੱਥੇ ਜਦੋਂ ਸਵਾਲਾਂ ਦੇ ਜਵਾਬ ਦਿੰਦਾ। ਸਿਕਿਉਰਿਟੀ ਤੇ ਇੱਕ ਮਜਬੂਰੀ ਹੈ। ਹਾਂ, ਸਿਕਿਉਰਿਟੀ ਦਾ ਸ਼ੌਕ ਥੋੜ੍ਹੀ ਕੋਈ ਬੰਦਾ ਕੈਦ ਹੋਣਾ ਚਾਹੁੰਦਾ। ਮੈਂ ਤਾਂ ਆਜ਼ਾਦ ਪੰਛੀ ਸੀ, ਫਸ ਗਏ।
ਗੱਲ ਲੱਗਦਾ ਵੀ ਗਲਤੀ ਕਰ ਲਈ ਸਿਆਸਤ 'ਚ ਆ ਕੇ?
ਨਹੀਂ, ਕੋਈ ਗਲਤੀ ਨਹੀਂ ਕੀਤੀ। ਇਸ਼ਕ ਵਿੱਚ ਕੋਈ ਗਲਤੀ ਨਹੀਂ ਹੁੰਦੀ। ਮੈਂ ਤਾਂ ਇਸ਼ਕ ਕੀਤਾ। ਕਹਿੰਦੇ ਇਸ਼ਕ ਕਰੋ ਤੁਹਾਰਾ ਪੈ ਇਸ਼ਕ ਕਰਨਾ ਤੁਹਾਰਾ ਪੈਦਾਇਸ਼ੀ ਹੱਕ ਹੈ। ਇਸ਼ਕ ਕਰੋ, ਇਸ਼ਕ ਕਰਨਾ ਤੁਹਾਰਾ ਪੈਦਾਇਸ਼ੀ ਹੱਕ ਹੈ, ਮਗਰ ਕਿਉਂ ਨਾ ਇਸ ਵਾਰ ਵਤਨ ਕੀ ਮਿੱਟੀ ਕੋ ਮਾਸ਼ੂਕ ਬਣਾ ਲੈ। ਮੈਂ ਉਹ ਇਸ਼ਕ ਕੀਤਾ ਜਿਹੜਾ ਸ਼ਹੀਦ ਆਜ਼ਮ ਭਗਤ ਸਿੰਘ ਕਰਦਾ ਸੀ, ਜਿਹੜਾ ਰਾਜਗੁਰੂ ਸੁਖਦੇਵ ਨੇ ਕੀਤਾ ਸੀ ਗੋਰਿਆਂ ਦੇ। ਮੈਂ ਉੱਦਾਂ ਦਾ ਤਾਂ ਬਣ ਨਹੀਂ ਸਕਦਾ। ਉਹਨਾਂ ਦੇ ਦਰ ਦੇ ਕੂਕਰ ਹਾਂ ਅਸੀਂ, ਪਰ ਥੋੜ੍ਹਾ ਜਿਹਾ ਉਹਨਾਂ ਨੇ ਜਾਨਾਂ ਕਿਉਂ ਕੁਰਬਾਨ ਕੀਤੀਆਂ? ਕਿ ਗਰੀਬ ਨੂੰ ਸੁੱਖ ਦਾ ਸਾਹ ਆ ਜਾਏ, ਕਿਰਤੀ ਨੂੰ ਸੁੱਖ ਦਾ, ਲੋਟੂ ਲੋਟੂ ਸਰਮਾਏਦਾਰ ਤੇ ਗਰੀਬਾਂ ਦਾ ਪਾੜਾ ਖਤਮ ਹੋ ਜਾਏ, ਇਸੇ ਕਰਕੇ ਦਿੱਤੀਆਂ ਕੁਰਬਾਨੀਆਂ।
ਉਹ ਇਸ਼ਕ ਇਸ਼ਕ ਵਿੱਚ ਮੈਂ ਤੁਰਿਆ ਫਿਰਦਾ ਕਿ ਕੋਈ ਨਾ ਕੋਈ ਬੰਦਾ ਆਵੇ ਸਿਆਸਤ 'ਚ, ਡਿਪੈਂਡੈਂਸੀ ਖਤਮ ਕਰੇ, ਸੈਲਫ ਡਿਪੈਂਡ ਕਰੇ, ਕਾਨੂੰਨ ਐਸੇ ਬਣਨ ਜਿੱਥੇ ਅਮੀਰ ਤੇ ਗਰੀਬ ਇਕੱਠੇ ਪੜਨ। ਇੱਕ ਬੰਦੇ ਦੇ ਕੁੱਤੇ ਦਾ ਵੀ ਸਮਾਨ ਬਾਹਰੋਂ ਖਾਣ ਲਈ ਬਾਹਰੋਂ ਆਉਂਦਾ, ਇੱਕ ਬੰਦਾ ਭੁੱਖਾ ਬੈਠਾ ਟੁਕੜੇ ਟੁਕੜਿਆਂ ਦੀ ਵੇਟ ਕਰ ਰਿਹਾ, ਝੂਠ ਖਾ ਰਿਹਾ। ਇਹ ਕੋਈ ਧਾਰਮਿਕ ਮੁਲਕ ਹੈ?
ਬਿਲਕੁਲ। ਮੇਰਾ ਅਖੀਰਲਾ ਸਵਾਲ ਹੈ, ਕਿਸਾਨਾਂ ਦਾ ਇਲਜ਼ਾਮ ਹੈ ਕਿ ਜੇਕਰ ਹੰਸਰਾਜ ਹੰਸ ਹੋਰਾਂ ਨੇ ਕਿਸਾਨਾਂ ਦਾ ਭਲਾ ਕਰਨਾ ਸੀ ਤਾਂ ਟਿਕਟ ਤਾਂ ਹੁਣ ਮਿਲੀ ਹੈ, ਇਸ ਤੋਂ ਪਹਿਲਾਂ ਬੀਜੇਪੀ 'ਚ ਸਨ, ਉਦੋਂ ਤੱਕ ਉਦੋਂ ਤੱਕ ਪੀਐਮ ਮੋਦੀ ਨਾਲ ਗੱਲਬਾਤ ਕਿਉਂ ਨਹੀਂ ਕੀਤੀ, ਕਿਸਾਨਾਂ ਦਾ ਮਸਲਾ ਹੱਲ ਕਿਉਂ ਨਹੀਂ ਕਰਵਾਇਆ?
ਮੈਨੂੰ ਦਿੱਲੀ ਨੇ ਜਿਤਾਇਆ ਸੀ, ਫਿਰ ਵੀ ਹਜ਼ਾਰ ਵਾਰੀ ਕਿਸਾਨਾਂ ਦੀ ਗੱਲ, ਕਿਸਾਨਾਂ ਨੂੰ ਕਹੋ ਕਿ YouTube ਦੇਖਣ, ਜਿੰਨੀ ਵਾਰੀ ਵੀ ਮੈਂ ਬੋਲਿਆ ਕਿਸਾਨੀ ਦੇ ਹੱਕ 'ਚ ਬੋਲਿਆ, ਪਾਣੀ 'ਚ, ਜ਼ਮੀਨ, ਚਿੱਟੇ ਦੇ ਖਿਲਾਫ। ਮੈਂ ਕਿਹੜੇ ਲਫ਼ਜ਼ਾਂ ਨਾਲ ਬੋਲਾਂ? YouTube ਅੱਜ ਹੀ ਖੋਲ੍ਹੋ, ਦੇਖੋ ਮੈਂ ਕੀ ਬੋਲਦਾ। ਬਾਕੀ ਮੈਂ ਜਦੋਂ ਬਣਿਆ ਉਦੋਂ ਤਾਂ ਬਣ ਚੁੱਕੇ ਸੀ ਕਾਨੂੰਨ। ਹਾਂ, ਮੈਨੂੰ ਜਿਤਾਓ ਫਿਰ ਮੇਰੇ 'ਤੇ ਹੱਕ ਜਤਾਓ, ਪਹਿਲਾਂ ਮੈਨੂੰ ਜਿਤਾਓ ਫਿਰ ਮੇਰੇ 'ਤੇ ਹੱਕ ਜਤਾਓ। ਉਹ ਤੁਸੀਂ ਮੈਨੂੰ ਹਰਾ ਕੇ ਤੇ ਤੁਸੀਂ ਦਬਕਾ ਕੇ ਮੈਨੂੰ ਦਿੱਲੀ ਭੇਜ ਦਿੱਤਾ, ਹੁਣ ਆਇਆ ਤੇ ਹੁਣ ਵੀ ਉੱਦਾਂ ਕਰ ਰਹੇ ਆ। ਮੇਰੇ ਤੋਂ ਕੀ ਉਮੀਦ ਰੱਖਦੇ ਆ? ਮੈਂ ਤਾਂ ਕਹਿੰਦਾ ਮੈਂ ਨੌਕਰ ਬਣ ਕੇ, ਗੁਲਾਮ ਬਣ ਕੇ ਤੁਹਾਡਾ ਕਰਾਂਗਾ। ਤੁਸੀਂ ਜਿੱਦਾਂ ਮਰਜ਼ੀ ਮੈਨੂੰ ਵਾਪਸ ਫੇਰ ਭੇਜ ਦਿਓ, ਕੋਈ ਗੱਲ ਨਹੀਂ, ਹਰਾ ਕੇ ਭੇਜ ਦਿਓ, ਦਬਕਾ ਕੇ ਭੇਜ ਦਿਓ। ਮੇਰੀ ਜ਼ਮੀਰ ਜੋ ਕਹਿੰਦੀ ਸੀ, ਮੈਂ ਪਹਿਲਾਂ ਵੀ ਪੰਜਾਬ ਦੇ ਹੱਕ 'ਚ ਬੋਲਦਾ ਸੀ, ਫਿਰ ਵੀ ਬੋਲਦਾ ਰਵਾਂਗਾ। ਲੇਕਿਨ ਕਰਨਾ ਮੈਂ ਕੀ ਹੈ? ਮੈਂ ਜਦੋਂ ਉਸ ਕਮੇਟੀ 'ਚ ਬੈਠਾਂਗਾ, ਖੇਤੀਬਾੜੀ ਮਿਨਿਸਟਰ ਤੁਹਾਡੇ ਬਣੇ ਹੋਏ ਸੀ, ਡਿਊਟੀ ਉਹਨਾਂ ਦੀ ਸੀ, ਮੇਰੀ ਨਹੀਂ ਸੀ ਡਿਊਟੀ।
ਬਿਲਕੁਲ। ਪੀਐਮ ਮੋਦੀ ਦੇ ਤੁਸੀਂ ਬੇਹੱਦ ਨਜ਼ਦੀਕੀ ਮੰਨੇ ਜਾਂਦੇ ਹੋ, ਇਸ ਵਿਰੋਧ ਦੇ ਬਾਰੇ ਉਹਨਾਂ ਨਾਲ ਕੋਈ ਗੱਲਬਾਤ ਹੋਈ ਹੈ, ਅਮਿਤ ਸ਼ਾਹ ਹੋਰਾਂ ਨਾਲ ਜਾਂ ਪੀਐਮ ਮੋਦੀ ਹੋਰਾਂ ਨਾਲ?
ਨਹੀਂ, ਗੱਲਬਾਤ ਕੀ ਕਰਨੀ, ਉਹ ਤਾਂ ਸਾਰੇ ਉਹ ਵਿਜੀਲੈਂਟ ਹੈ। ਕੱਲ੍ਹ ਪੰਦਰਾਂ ਮਿੰਟ ਰੈਲੀ ਲੇਟ ਹੋਈ ਹੈ, ਉਹਨਾਂ ਨੇ ਕਿਹਾ ਪਹਿਲਾਂ ਛੁਡਾ ਕੇ ਲਿਆਓ ਉਹਨੂੰ ਤੇ ਫਿਰ ਰੈਲੀ ਸਟਾਰਟ ਕਰਾਂਗੇ।
ਹੂੰ
ਫਿਰ ਡੀ ਜੀ ਪੀ ਸਾਹਿਬ ਨੂੰ ਤਾਂ ਪਹਿਲਾਂ ਹੀ ਪਤਾ ਲੱਗ ਗਿਆ ਸੀ, ਉਹਨਾਂ ਨੇ ਏ ਡੀ ਜੀ ਮਿਸਟਰ ਮੇਰੇ ਜਸਕਰਨ, ਸਰਦਾਰ ਜਸਕਰਨ ਸਿੰਘ ਜੀ ਔਰ ਆਈ ਜੀ ਸਾਹਿਬ ਮਿਸਟਰ ਨਰਿੰਦਰ ਭਾਰਗਵ ਸਾਹਿਬ, S S P Patiala, young ਲੜਕਾ ਬੜਾ, ਕੱਲ੍ਹ ਉਹਨਾਂ ਦੀ ਮੈਂ ਚਿਹਰਾ ਵੇਖਦਾ ਇੰਨਾ ਘਬਰਾ ਗਿਆ ਸੀ ਉਹ।
ਜੀ।
ਉਹਨਾਂ ਨੇ ਕਿਹਾ ਬੰਦਾ ਵੀ ਮਾਰਤਾ, ਚਿਹਰਾ ਦੇਖਿਓ ਉਹਨਾਂ ਦੀ, ਵੀਡੀਓ ਦੇਖਿਓ। ਮੈਂ ਵੈਸੇ ਸਹਿਜ ਬੈਠਾ ਸੀ।
ਹੂੰ
ਪੀ ਐਮ ਸਾਹਿਬ ਨੇ ਜੋ ਗ੍ਰੇਸ, ਉਹਨਾਂ ਕਿਹਾ ਰੈਲੀ ਨਹੀਂ ਸ਼ੁਰੂ ਹੋਣੀ, ਪਹਿਲਾਂ ਕੱਢ ਕੇ ਲਿਆਓ ਉਹਨੂੰ।
ਜੀ।
ਫਿਰ ਇਹ ਲੈ ਕੇ ਗਏ ਮੈਨੂੰ ਉੱਥੇ, ਫਿਰ ਹੀ ਹੱਗਡ ਮੀ, ਜੱਫੀ ਪਾ ਕੇ ਕਹਿਣ ਲੱਗੇ ਤੂੰ ਠੀਕ ਆ, ਹੱਥ 'ਚ ਹੱਥ ਫੜ ਕੇ।
ਬਿਲਕੁਲ। ਰਾਤ ਨੂੰ ਨੀਂਦ ਆ ਗਈ ਸੀ ਇਸ ਇਨਸੀਡੈਂਟ ਤੋਂ ਬਾਅਦ?
ਮੈਂ ਬਹੁਤ ਰਾਤ ਨੂੰ ਜੈਸੀ ਨੀਂਦ ਆਈ ਕਦੀ ਵੀ ਨਹੀਂ ਆਈ। ਤੁਹਾਨੂੰ ਮੈਂ ਦੱਸਿਆ, ਅਸੀਂ ਫਕੀਰਾਂ ਦੇ ਜੋੜਿਆਂ 'ਚ ਬੈਠੇ, ਅਸੀਂ ਸ਼ਾਹ ਮਨਸੂਰ ਨੂੰ ਸੂਲੀ ਚੜ੍ਹਦੇ ਵੇਖਿਆ, ਅਸੀਂ ਆਸ਼ਿਕਾਂ ਦੇ ਦਰਸ਼ਨ ਕੀਤੇ ਆ।
ਜੀ।
ਇਸ਼ਕ ਇਸ਼ਕ ਕਰਨ ਵਾਲਾ ਇਸ ਤੋਂ ਨਹੀਂ ਘਬਰਾਉਂਦਾ। ਮੈਨੂੰ ਹੋਰ ਡਰ ਆ ਕਿ ਇੰਨੀ ਨਫ਼ਰਤ ਕਿਉਂ ਪੰਜਾਬ 'ਚ ਫੈਲ ਗਈ ਆ।
ਬਿਲਕੁਲ।
ਹਾਂ, ਮੈਨੂੰ ਕੋਈ ਮੌਤ ਦੇ ਡਰੋਂ ਨੀਂਦ ਨਹੀਂ ਡਿਸਟਰਬ ਹੋ ਸਕਦੀ। ਉੱਦਾਂ ਤਾਂ ਮੈਂ ਜਿੱਦਣ ਦਾ ਆਇਆ ਇੱਥੇ ਸੁੱਤਾ ਹੀ ਨਹੀਂ, ਸੁੱਤਾ ਹੀ ਨਹੀਂ ਮੈਂ ਪੰਜਾਬ 'ਚ।
ਜੀ।
ਉਹ ਨੀਂਦ ਤਾਂ ਆਈ ਨਹੀਂ ਨਾ, ਉਹ ਤਾਂ ਆਉਣ ਦਿੱਤੀ ਹੀ ਨਹੀਂ ਨਾ।
ਕਿਸਾਨਾਂ ਨੇ ਨਹੀਂ ਆਉਣ ਦਿੱਤੀ?
ਮੈਨੂੰ ਨਹੀਂ ਪਤਾ ਕੌਣ ਆ ਉਹ, ਰੱਬ ਦੇ ਬੰਦੇ ਆ, ਮੈਨੂੰ ਨਹੀਂ ਪਤਾ। ਤੁਸੀਂ ਬਾਰ-ਬਾਰ ਨਾ ਇਹ ਗੱਲ ਕਰਿਆ ਕਰੋ।
ਜੀ। ਕੀ ਮੈਸੇਜ ਦਵੋਗੇ ਫਰੀਦਕੋਟ ਦੇ ਲੋਕਾਂ ਨੂੰ?
ਤੁਸੀਂ ਜਦੋਂ ਭੁੱਲ ਜਾਂਦਾ ਲੋਕਾਂ ਨੂੰ, ਫੇਰ ਇਹੋ ਹੀ ਗੱਲ ਕਰਕੇ ਹਵਾ ਦਿੰਦੇ ਹੋ।